Sky Radio and Television ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਪਹੁੰਚ ਚੁੱਕੇ ਹਾਂ ਫੌਜਾ ਸਿੰਘ ਦੇ ਘਰ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਤੇ ਕੁਝ ਗੱਲਾਂ ਜਿਹੜੀਆਂ ਨੇ ਬਹੁਤ ਹੀ ਜ਼ਿਆਦਾ ਸਾਡੇ ਦਿਲ ਨੂੰ ਛੂਹ ਜਾਣਗੀਆਂ, ਕਿਉਂਕਿ ਬਹੁਤ ਹੀ ਲੰਬਾ ਅਰਸਾ, ਬਹੁਤ ਹੀ ਲੰਬਾ ਤਜਰਬਾ ਹੈ ਉਹਨਾਂ ਦੀ ਜ਼ਿੰਦਗੀ ਦਾ। ਸੌ ਸਾਲ ਤੋਂ ਵੱਧ ਦੀ ਉਮਰ ਦੇ ਫੌਜਾ ਸਿੰਘ ਜੀ, ਜਾਣਦੇ ਹਾਂ ਉਹਨਾਂ ਦੀ ਸਿਹਤ ਦਾ ਰਾਜ਼, ਉਹਨਾਂ ਦੀ ਖੁਰਾਕ ਦਾ ਰਾਜ਼ ਤੇ ਕੀ ਕੀ ਕਰਦੇ ਨੇ ਆਪਣੇ ਦਿਨਚਰਿਆ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਹੁੰਦੇ ਨੇ।
ਪਾਪਾ ਜੀ ਨਾਲ?
ਆਹੋ।
ਅੱਛਾ ਜੀ।
ਉਹ ਬੜੀ ਹਿੰਮਤ ਵਾਲਾ ਸੀਗਾ, ਬਹੁਤ ਤਗੜਾ ਸੀ।
ਹਾਂਜੀ।
ਤੁਹਾਡੀ ਜਿਹੜੀ ਸੱਸ ਸੀ, ਉਹ ਵੀ ਬਹੁਤ ਹਿੰਮਤ ਤੇ ਕੁਰਬਾਨੀ।
ਹਾਂਜੀ। ਕੁਰਬਾਨੀ, ਹਾਂਜੀ।
ਸਾਰੀ ਰਾਤ ਖੁਰੀਆਂ ਬਣਾਉਂਦੇ ਰਹਿਣਾ ਦੋਹਾਂ ਨੇ, ਦਿਨੇ ਲਾਉਣੀਆਂ।
ਹਾਂਜੀ।
ਉਦੋਂ ਏਦਾਂ ਹੀ ਸਰਦਾ ਸੀ।
ਹਾਂਜੀ, ਇਹ ਤਾਂ ਹੈ।
ਟੱਬਰ ਪਲਦੇ ਸੀਗੇ ਤੇ ਬੜਾ ਕੰਮ ਕੀਤਾ ਤੇ ਉਹ ਕਿੱਡਾ ਹੀ ਥਾਂ ਲੱਗਦਾ ਸੀ।
ਆਹ ਜਦੋਂ ਬਣ ਗਿਆ ਤਾਂ ਹੁਣ ਦੇਖ ਲਓ।
ਹੁਣ ਤਾਂ ਕੁੰਜਾ ਲੱਗਦਾ।
ਚੱਕੀ ਕਿੰਨੀ ਖੁੱਲੀ ਲੱਗਦੀ ਸੀ, ਉਹ ਤੱਕ ਪਰੇ ਤੱਕ ਲੱਗਣੀ ਹੈ ਨਾ।
ਇੱਧਰ ਵਿਹੜਾ ਸੀਗਾ।
ਹਾਂਜੀ ਹਾਂਜੀ।
ਉਹ ਤਾਂ ਦੇਖ ਲੈ।
ਏਦਾਂ ਹੀ ਕੋਈ ਦੁਨੀਆ ਤੇ ਹੈਗਾ।
ਸ਼ਬਦਾਂ ਦੀ ਮੁਹਤਾਜ ਨਹੀਂ ਹੈ ਇਹ ਸ਼ਖਸੀਅਤ, ਦੁਨੀਆ ਦੇ ਵਿੱਚ ਜਾਣਦੇ ਨੇ ਸਾਰੇ ਇਹਨਾਂ ਨੂੰ ਇਹਨਾਂ ਦੀ ਸਿਹਤ ਕਰਕੇ। ਇਹ ਬਹੁਤ ਹੀ ਵਧੀਆ ਦੌੜਾਕ ਰਹੇ ਨੇ। ਇਹਨਾਂ ਦੇ ਸੰਦੇਸ਼ ਜਿਹੜੇ ਨੇ ਉਹ ਆਉਣ ਵਾਲੀ ਪੀੜ੍ਹੀ ਦੇ ਲਈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ।